ਇਹਲੇ ਦਿਨੀ ਸ਼੍ਰੋਮਣੀ ਕਮੇਟੀ ਵੱਲੋਂ ਗੁਰੂ ਮਹਾਰਾਜ ਜੀ ਨੂੰ ਭਗਤ ਕਹਿਣ ਦੇ ਦਿੱਤੇ ਗਏ ਹੁਕਮ ਖਿਲਾਫ 10 ਅਗਸਤ ਨੂੰ ਸ਼੍ਰੀ ਗੁਰੂ ਰਵਿਦਾਸ ਸਾਧੂ ਸਮਪਰਦਾਇ ਸੋਸਾਇਟੀ ਪੰਜਾਬ ਦੇ ਸਮੂਹ ਸੰਤਾਂ ਮਹਾਪੁਰਸ਼ਾਂ ਅਤੇ ਸਮਾਜ ਦੇ ਹੋਰ ਮਹਾਪੁਰਸ਼ਾਂ ਅਤੇ ਆਗੂਆਂ ਵੱਲੋਂ ਇੱਕ ਅਹਿਮ ਮੀਟਿੰਗ ਫਗਵਾੜਾ ਵਿਖੇ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜਸਸੀ ਤੱਲਣ ਅਤੇ ਭੋਜਨ ਸਮਾਜ ਦੀਆਂ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਸਾਰਿਆਂ ਨੂੰ ਇਸ ਮੀਟਿੰਗ ਵਿੱਚ ਸਮੇਂ ਸਿਰ ਪਹੁੰਚਣ ਦੀ ਅਪੀਲ ਕੀਤੀ। ਸੋ ਨਿਰਪੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ ਜੈ ਭੀਮ ਜੈ ਭਾਰ ਜੈ ਭੀਮ ਜੈ ਭਾਰ ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਜੈ ਭੀਮ ਜੈ ਭਾਰ ਸੋ ਤਨ ਤਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਨਮਾਨ ਵਿੱਚ ਜਿਹੜਾ ਵਿਸ਼ੇਸ਼ ਜਿਹੜੀ ਇੱਕ ਮੀਟਿੰਗ ਜਿਹੜੀ ਆ ਫਗਵਾੜੇ ਦੇ ਵਿੱਚ ਰੈਸਟ ਹਾਊਸ ਵਿੱਚ ਜਿਹੜੀ ਅੱਜ ਕੀਤੀ ਗਈ ਜਿਸ ਵਿੱਚ ਕਾਡੇ ਬੋਝੇ ਸਮਾਜ ਦੇ ਆਗੂ ਸਭਾਨ ਹਰ ਇੱਕ ਜਥੇਬੰਦੀ ਦੇ ਆਗੂ ਸਭਾਨ ਚੰਦ ਘੰਟੇ ਕਹਿ ਸਕਦੇ ਆ ਕਿਉਂਕਿ ਇਹ ਜਿਹੜਿਆ ਪਲਾਨ ਜਿਹੜਾ ਪਹਿਲਾਂ ਦੋ ਤਿੰਨ ਦਿਨ ਪਹਿਲਾਂ ਨਹੀਂ ਸੀ ਇਹ ਖੜੇ ਪਿਆ ਜਿਹੜਾ ਇਹ ਪਲਾਨ ਕਰਕੇ ਜਿੰਨੇ ਸਾਥੀ ਪਹੁੰਚਿਆ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੇ ਆ ਸੋ 10 ਤਰੀਕ ਅਗਸਤ ਨੂੰ ਜਿਹੜਾ ਫਗਵਾੜੇ ਦੇ ਵਿੱਚ ਆਰਵਾ ਸਟੇਟ ਜਿਹੜਾ ਸ੍ਰੀ ਗੁਰੂ ਵਿਦਾਸ ਵਾਲਾ ਦਾ ਗੁਰੂ ਘਰ ਆ ਉੱਥੇ ਜਿਹੜੀ ਸਮਾਂ 2 ਵਜੇ ਜਿਹੜੀ ਆ ਉਹ ਮੀਟਿੰਗ ਜਿਹੜੀ ਆ ਸਮੁੱਚੇ ਸੰਤ ਸਮਾਜ ਵੱਲੋਂ ਸ਼੍ਰੀ ਗੁਰੂ ਦਾਸ ਸਾਧੂ ਸੰਪਤਾ ਸਾਡੀ ਵੱਲੋਂ ਜਿਹੜੀ ਆ ਉਹ ਰੱਖੀ ਗਈ ਆ ਜਿਸ ਵਿੱਚ ਪੰਜਾਬ ਦੇ ਹਰ ਇੱਕ ਮਹਾਪੁਰਸ਼ਾਂ ਨੂੰ ਬੇਨਤੀ ਕਰਕੇ ਜਿਹੜਾ ਸਾਰਿਆਂ ਨੂੰ ਬੁਲਾਇਆ ਜਾਊਗਾ ਸੋ ਸਮਾਂ 2 ਵਜੇ ਆ ਸੋ ਬਹੁਤ ਸਾਡੇ ਸਤਿਕਾਰਯੋਗ ਬਾਬਾ ਜੀ ਸਾਡੇ ਸ਼੍ਰੀ ਗੁਰੂ ਦਾਸ ਸਾਧੂ ਸੰਪਤਾ ਸਾਡੀ ਦੇ ਚੇਅਰਮੈਨ ਸੰਤ ਮਹਿੰਦਰਪਾਲ ਜੀ ਤੇਰਾ ਪੰਡਵਾ ਅਤੇ ਵਾਈਸ ਚੇਅਰਮੈਨ ਸੰਤ ਬਾਬਾ ਢੀਤਲ ਦਾਸ ਜੀ ਪ੍ਰਧਾਨ ਸੰਤ ਕੁਲਵੰਤ ਨਾਮ ਜੀ ਸੀਨੀਅਰ ਬੁਆਇਸ ਪ੍ਰਧਾਨ ਸੰਤ ਬਾਬਾ ਦੇਸਰਾਜ ਜੀ ਬਾਬਾ ਜਸਵਿੰਦਰ ਸਿੰਘ ਜੀ ਡਾਂਡੀਆਂ ਕੈਸ਼ੀਅਰ ਖਜ਼ਾਨਚੀ ਸੰਤ ਬਾਬਾ ਟਹਿਲਨਾ ਜੀ ਸੰਤ ਬਾਬਾ ਗੁਰਦੀਪ ਜੀ ਬੁਆਇਸ ਪ੍ਰਧਾਨ ਸੰਤ ਸਤਨਾਮ ਜੀ ਨੂਰਵਾਲੇ ਸੰਤ ਹਾਕਮਦਾਦ ਜੀ ਸੰਤ ਤਾਰਾ ਜਨ ਜੀ ਸੰਤ ਜਸਵੀਰ ਸਿੰਘ ਖਾਲਸਾ ਚਮਕੌਰ ਸਾਹਿਬ ਵਾਲੇ ਸੰਤ ਗੁਰਮੁਖਤਾਰ ਜੀ ਸਾਰੀ ਵਾਲੇ ਸੰਤ ਉਮਰ ਲਾਲ ਜੀ ਨੂਰਪੁਰ ਬਾਬਾ ਕੇਵਲ ਸਿੰਘ ਜੀ ਕਰਾੜਗੜ ਵਾਲੇ ਸੰਤ ਸੁਰਜੀਤ ਦਾਸ ਢਾਡਾਖੋੜਦ ਸੰਤ ਮਨਦੀਪ ਦਾਸ ਢਾਡਾਖੋੜਦ ਸੰਤ ਬਖਸ਼ੀਰ ਸਿੰਘ ਜੀ ਸੰਤ ਪ੍ਰਵਿੰਦਰ ਦਾਸ ਜੀ ਈਸਪੋਰ ਸੰਤ ਬੀਬੀ ਮੀਨਾ ਦੇਵੀ ਜੀ ਡੇਰਾ ਜਿੱਜੋ ਸੰਤ ਦਿਨੇਸ਼ ਗੁਰ ਜੀ ਡੇਰਾ ਭਗਤਪੁਰਾ ਸੰਤ ਸ਼ਾਮਦਾ ਜੀ ਛਿੱਟ ਜਿਹੜਾ ਸੰਤ ਸ਼ਾਮਦਾ ਜੀ ਸੰਤ ਮਿਰਬਾ ਸਿੰਘ ਜੀ ਗੁਰਾ ਸੰਤ ਆਤਮਾਦਾਸ ਜੀ ਅપરા ਸੰਤ ਕਪੂਰਦਾਸ ਜੀ ਵਾਦਪੁਰਾ ਸੰਤ ਸਤਨਾਮ ਸਿੰਘ ਬਵੇਲੀ ਸੰਤ ਸੇਵਾਦਾਸ ਨਵਾਂ ਸ਼ਹਿਰ ਸੰਤ ਮੋਹਨਦਾਸ ਲਖਣਪੁਰ ਸੰਤ ਮੁਕੇਸ਼ਨਾਥ ਨੰਗਲ ਸੰਤ ਜਸਵਿੰਦਰ ਪਾਲ ਡੇਰਾ ਅਸ਼ਕਨ ਪੰਡਵਾ ਸੰਤ ਸੁਖਦੇਵਦਾਸ ਚੱਕਲ ਚੱਕਲਾਲ ਸੰਤ ਗੁਰਮੀਤ ਰਾਮ ਜੀ ਬਾਜੀਪੁਰ ਸੰਤ ਮਹਿੰਦਰਦਾਸ ਵੀਰਮਪੁਰ ਵਾਸੇ ਵੀ ਸਰਜੀ ਜੀ ਸਾਰੇ ਮਹਾਪੁਰਜ ਜਿਹੜੇ ਆ ਜਿਹੜੇ ਉਸ ਮੀਟਿੰਗ ਦੇ ਵੱਲੋਂ ਉਥੇ ਪਹੁੰਚਣਗੇ ਅਤੇ ਜਿਹੜੀ ਮੀਟਿੰਗ ਆ ਮੀਟਿੰਗ ਜਿਹੜੀ ਆ ਇਹ ਸ੍ਰੀ ਗੁਰੂ ਅਰਬਦਾਸ ਮਹਾਰਾਜ ਦਾ ਜੋ ਵਾਵਾ ਜਿਹੜਾ ਆ ਸ਼੍ਰੋਮਣੀ ਕਮੇਟੀ ਵੱਲੋਂ ਇੱਕ ਲੈਟਰ ਜਾਰੀ ਹੋਇਆ ਜਿਸ ਵਿੱਚ ਧੰਨ ਧੰਨ ਸਤਿਗੁਰੂ ਮਾ ਅਰਬਦਾਸ ਮਹਾਰਾਜ ਨੂੰ ਭਗਤ ਕਿਹਾ ਗਿਆ ਵੀ ਜਿਹੜੇ ਉਹਨਾਂ ਦੇ ਰਾਗੀ ਢਾਡੀ ਆ ਉਹਨਾਂ ਨੂੰ ਉਹਨਾਂ ਨੇ ਆਦੇਸ਼ ਦਿੱਤਾ ਵੀ ਤੁਸੀਂ ਉਹੀ ਕਹਿਣਾ ਵੀ ਇਹਨਾਂ ਨੂੰ ਭਗਤ ਕਹਿ ਕੇ ਸਮੋਤਲ ਕਰਨਾ ਅਸੀਂ ਸਾਰੇ ਹੀ ਮਹਾਪੁਰਜਾਂ ਦਾ ਜਿਨ੍ਹਾਂ ਵਿੱਚ ਬਾਣੀ ਆ ਉਹ ਸਾਰਿਆਂ ਸਤਕਾਰਯੋਗ ਨੇ ਸਾਡੇ ਸਮਾਜ ਦੇ ਵੱਲੋਂ ਕਦੀ ਵੀ ਕਿਸੇ ਰੈਵਰ ਦੇ ਪ੍ਰਤੀ ਕੋਈ ਠੇਸ ਨਹੀਂ ਪਹਾਈ ਸਾਰਿਆਂ ਦਾ ਬੜੇ ਸਤਕਾਰ ਦੇ ਨਾਲ ਅਸੀਂ ਤਾਂ ਗੁਰੂ ਨਾਨਕ ਦੇਵ ਜੀ ਗੁਰੂ ਗਵੈਨ ਸਿੰਘ ਜੀ ਅਸੀਂ ਤਾਂ ਬੜੇ سارے ਸਾਥੀ ਜਿਹੜੇ ਸਾਡੇ ਮਹਾਂਪੁਰਸ਼ ਵੀ ਆ ਬੜੇ ਸਤਕਾਰ ਨਾਲ ਕਹਿੰਦੇ ਆ ਤੇ ਅਸੀਂ ਵੀ ਚਾਹੁੰਦੇ ਆ ਵੀ ਸਾਡੇ ਰੈਵਰਾਂ ਦਾ ਜਿਹੜਾ ਸਤਕਾਰ ਹੋਣਾ ਚਾਹੀਦਾ ਇਹ ਮੀਟਿੰਗ ਜਥੇਬਦੀ ਵੱਲੋਂ ਨਹੀਂ ਇੱਕ ਸਮੁੱਚੇ ਸੰਤ ਸਮਾਜ ਵੱਲੋਂ ਆ ਡੇਰਾ ਸਾਕਣ ਬੱਲਾਂ ਦੇ ਗੱਦੀ ਮਸ਼ੀਨ ਉਹਨਾਂ ਦੇ ਟਰਸਟੀ ਸੁਬਾਨ ਅਤੇ ਹੋਰ ਵੀ ਜਿਹੜੇ ਮਹਾਪੁਰਸ਼ ਆ ਇਹ ਸਾਂਝੀ ਮੀਟਿੰਗ ਉਹਨਾਂ ਵੱਲੋਂ ਜਿਹੜੀ ਆ ਰੱਖੀ ਗਈ ਦਾਸਤਰੀ ਨੂੰ ਮੈਂ ਹੱਥ ਜੁੜ ਕੇ ਬੇਨਤੀ ਕਰਦਾ ਵੀ ਸਾਰੇ ਸਾਥੀ ਜਿਹੜੇ ਆ ਆਰਬੇ ਸਟੇਟ ਫਗਵਾੜੇ ਜਿਹੜਾ ਗੁਰੂ ਘਰ ਦਾ ਰੈਗੂਲਰ ਦਾਸਮਹਾਰਾ ਦਾ ਉੱਥੇ ਆ ਕੇ ਜਿਹੜਾ ਉਹ ਪਹੁੰਚਣ ਅੱਧੇ ਪੰਜਾਬ ਦੇ ਹਰ ਕੋਨੇ ਜਿੱਥੇ ਬੰਦੀਆਂ ਚਾਹੇ ਉਹ ਗਵਾਨ ਵਾਲੀ ਮਾਰੇ ਨਾ ਤੇ ਆ ਚਾਹੇ ਗੁਰੂ ਵਿਦਾਸ ਮਹਾਰਾਜ ਤੇ ਆ ਚਾਹੇ ਸਤਿਗੁਰੂ ਕਬੀਰ ਮਹਾਰਾਜ ਦੇ ਨਾਂ ਤੇ ਆ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਵਿੱਚ ਨਹੀਂ ਜੱਥੇਬੰਦੀਆਂ ਤੋਂ ਸਾਰਿਆਂ ਨੂੰ ਵੱਡੇ ਪੱਧਰ ਦੇ ਉੱਪਰ ਬੇਨਤੀ ਕਰਦਾ ਵੀ ਹਰ ਪ੍ਰਧਾਨ ਆਪਣੇ ਆਪਣੇ ਸਾਥੀ ਲੈ ਕੇ ਜਿਹੜਾ ਵੱਡੇ ਪੱਧਰ ਦੇ ਉੱਪਰ ਇਕੱਠੇ ਪਹੁੰਚੋ ਤਾਂ ਜੋ ਆਪਾਂ ਇੱਕ ਹੁਕਮਨਾਮਾ ਜਿਹੜਾ ਆ ਉਹ ਜਾਰੀ ਕਰ ਸਕੀਏ ਕਿੰਤੂ ਪ੍ਰੰਤੂ ਜਿਹੜੀ ਆ ਕਦੀ ਸਾਡੇ ਗੁਰੂ ਵਿਦਾਸ ਮਹਾਰਾਜ ਦੇ ਸਿਰ ਤੇ ਪਗੜੀ ਬੰਨ੍ਹਦੇ ਨੇ ਕੋਈ ਭਗਤ ਕਹਿੰਦਾ ਕੋਈ ਕੁੱਛ ਕਹਿੰਦਾ ਇਸ ਕਰਕੇ ਸਾਡੇ ਸਮੁੱਚੇ ਸਮਾਜ ਵੱਲੋਂ ਮੀਟਿੰਗ ਦੇ ਵਿੱਚ ਜਿਹੜਾ ਹ ਪੰਜਾਬ ਲੈਵਲ ਤੇ ਡੀਜੀਪੀ ਅਤੇ ਪੰਜਾਬ ਸਰਕਾਰ ਤੱਕ ਭਜਾ ਕੇ ਜਿਹੜਾ ਇੱਕ ਕਾਨੂੰਨ ਇੱਕ ਹਾਈ ਕੋਰਟ ਦੇ ਵਿੱਚ ਪटीशन ਪਾਵਾਂਗੇ ਤਾਂ ਜੋ ਇੱਕ ਸਾਡੇ ਸਮਾਜ ਦਾ ਕੋਈ ਐਕਸ਼ਨ ਜਿਹੜਾ ਹੋ ਸਕੇ ਕੋਈ ਵੀ ਬੰਦਾ ਜਿਹੜੇ ਛੇੜਛਾੜ ਕਰਦਾ ਸਰੂਪਾ ਨਾਲ ਜਾਂ ਗਲਤ ਕੰਮਾ ਉਹਨਾਂ ਦੇ ਉੱਪਰ ਐਕਸ਼ਨ ਲਿਆ ਜਾ ਸਕੇ ਤੋਂ ਇਨੀ ਬੇਨਤੀ ਕਰਦਾ ਹਾਂ ਸਾਰੇ ਸਮਾਜ ਨੂੰ ਹੱਥ ਜੁੜ ਕੇ ਬੇਨਤੀ ਆ ਵੀ ਇਹ ਜਿਹੜੀ ਮੀਟਿੰਗ ਆ ਪੂਰੇ ਸਮੁੱਚੇ ਸੰਗਤ ਸਮਾਜ ਵੱਲੋਂ ਆ ਹੋਰ ਵੀ ਕਈ ਮਹਾਂਪੁਰਸ਼ਾਂ ਦਾ ਨਾਮ ਇੱਥੇ ਸੀਗਾ 40-50 ਡੇਰਿਆਂ ਦਾ ਨਾਮ ਹੋਰ ਵੀ ਸੀਗਾ ਸੋ ਇੰਨੇ ਕੋ ਟਾਈਮ ਛੱਡਦੇ ਵੇ ਆਪਾਂ ਮੈਸੇਜ ਦੇਣਾ ਚਾਹੁੰਦੇ ਆ ਵੀ ਕੋਈ ਟਾਈਮ ਵੀ ਘਟਿਆ ਸੋ ਸਾਰੇ ਸਾਥੀ ਜਿਹੜਾ ਆਪਣੇ ਆਪਣੇ ਤੌਰ ਦੇ ਵੱਡੇ ਵੱਡੇ ਪਹੁੰਚੋ ਸਾਰਿਆਂ ਨੂੰ ਜੈ ਭੀਮ ਜੈ ਭਾਰ ਜੋ ਬੋਲੇ 100 ਰੁਪਏ ਸਤਿਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਜੈ ਜੈ ਭੀਮ ਜੈ ਭਾਰ ਜੈ ਭੀਮ ਜੈ ਭਾਰ chandra consultants limited building maintenance handyman under platform is now available on your local london area he has more than five years experience in same line he used to work with reputed companies agencies as well local builders with brothers he is professional by plumbing, electrician, masonry, car For more information, please contact him at under check trade trade firm, www CheckTrade platform www.checktrade.com slash 921760. Chandar Consultants Limited call him on this number 07940795686. ਔਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ ਅਜ਼ਾਦ TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ